ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਸਾਰੇ ਠੀਕ ਹੋਵੋਗੇ, ਆਪੋ ਆਪਦੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਇੱਥੇ 5 ਦਾ ਟਾਈਮ ਹੋ ਗਿਆ, 5, 5:30 ਦਾ ਟਾਈਮ ਹੋ ਗਿਆ। ਨਹੀਂ, 5:30 ਦਾ ਨਹੀਂ, ਸੋਰੀ, 6 ਵੱਜ ਗਏ, 6, 6:15 ਹੋ ਗਏ ਤੇ ਮੈਂ ਭੁੱਲ ਗਈ। ਤੇ ਹੁਣ ਮੈਂ ਲੱਗੀ ਸੀ ਸਿਲਾਈ ਕਰਨ, ਸੂਟ ਤਾਂ ਸੀਗਾ ਕਿਸੇ ਦਾ, ਮੈਂ ਹੁਣੀ ਮਸ਼ੀਨ ਡਾਹੀ ਹੈ। ਪਹਿਲਾਂ ਦੋ ਸੂਟ ਮੈਂ ਤਿਆਰ ਕਰਕੇ ਦਿੱਤੇ ਨੇ, ਤਰਪਾਈ ਤੇ ਇੰਟਰਲੋਕ ਰਹਿੰਦੇ ਸੀ, ਉਹ ਕਰਕੇ ਦਿੱਤੇ ਆ। ਤੇ ਇੱਕ ਤੁਹਾਨੂੰ ਮੈਂ ਦੱਸਾਂ ਖੁਸ਼ਖਬਰੀ, ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਇਹਨਾਂ ਦਾ ਚਾਅ ਨਹੀਂ ਚੱਕਿਆ ਜਾਂਦਾ। ਤੇ ਹੁਣ ਦੇਖੋ ਆਪਣੀਆਂ ਆਪਣੀਆਂ ਬੁੱਕਸ ਵਗੈਰਾ ਸਾਂਭਣ ਲੱਗ ਗਈਆਂ। ਕਹਿੰਦੇ ਹੁਣ ਸਾਂਭਦੀਆਂ ਇਹਨਾਂ ਨੂੰ, ਜਦੋਂ ਕੰਮ ਦੱਸਣਗੇ ਵੀ ਉਦੋਂ ਆਪਾਂ ਉਹ ਕਰਾਂਗੇ, ਵੀ ਇਹਨਾਂ ਨੂੰ ਕੰਮ ਕਰ ਲਾਂਗੇ ਆਪਣਾ। ਤੇ ਇੱਧਰੋਂ ਮੈਂ ਕਿਚਨ ਦਾ ਹਾਲੇ ਮੈਂ ਸ਼ੁਰੂ ਕਰਨਾ, ਕਿਚਨ ਦਾ ਕੁਛ ਨਹੀਂ ਕੀਤਾ। ਮੈਂ ਕਿਹਾ ਚਲੋ ਆਪਾਂ ਇੱਕ ਅੱਧਾ ਘੰਟਾ ਇੰਨੇ ਮਾੜਾ ਜਿਹਾ ਮਸ਼ੀਨ 'ਤੇ ਲਗਾ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਦਾਲ ਦੇਖਦੇ ਹਾਂ ਅੱਜ ਕੀ ਬਣਾਈਏ, ਸਬਜ਼ੀ ਕੋਈ ਹੈ ਨਹੀਂ। ਮੇਰੀ ਸਲਾਹ ਵੀ ਮੂੰਗੀ ਮਸਰੀ ਕਰ ਲਈਏ, ਹੈ ਨਾ, ਤੇ ਮੂੰਗੀ ਮਸਰੀ ਦਾਲ ਬਣਾ ਲਾਂਗੇ। ਇੱਧਰ ਦੇਖੋ ਨੂਰ, ਨੂਰ ਕਿੰਨਾ ਚਾਅ ਤੈਨੂੰ ਛੁੱਟੀਆਂ ਦਾ? ਛੁੱਟੀਆਂ ਦਾ ਤੈਨੂੰ ਕਿੰਨਾ ਚਾਅ? ਬਹੁਤ ਜ਼ਿਆਦਾ ਇਹਨੂੰ ਚਾਅ ਹੋਇਆ ਪਿਆ। ਆਪਣੇ ਪਾਪਾ ਨੂੰ ਵੀ ਇਹਨੇ ਫੋਨ ਲਾ ਕੇ ਦੱਸਿਆ, ਕਹਿੰਦੇ ਛੁੱਟੀਆਂ ਹੋ ਰਹੀਆਂ ਨੇਗੀਆਂ, ਸਾਨੂੰ ਛੁੱਟੀਆਂ ਹੋ ਗਈਆਂ। ਤੇ ਚਲੋ ਜੀ, ਮਿਲਦੇ ਹਾਂ ਆਪਾਂ, ਕੰਮ ਕਾਰ ਕਰਦੇ ਹਾਂ ਕੋਈ, ਤੇ ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ, ਕੰਟੀਨਿਊ ਜ਼ਰੂਰ ਦੇਖਿਓ, ਫੁੱਲ ਵਾਚ ਕਰਿਓ ਤੇ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਜਿਵੇਂ ਦੀ ਵੀ ਲੱਗਦੀ ਹੈ ਉੱਦਾਂ ਦੀ ਲਾਈਕ ਤੇ ਕਮੈਂਟ ਕਰਕੇ ਜਾਇਆ ਕਰੋ, ਕਿਵੇਂ ਦੀ ਲੱਗੀ, ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ।
ਹਾਂਜੀ, ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਪਾਪਾ ਜੀ ਆ ਗਏ ਸੀ। ਉਹ ਗਏ ਹੋਏ ਸੀ ਭੂਆ ਜੀ ਕੋਲੇ, ਸੁਬਾਹ ਦੇ ਗਏ ਹੋਏ ਸੀ, ਤਕਰੀਬਨ ਉਹ 6 ਵਜੇ ਦੇ ਗਏ ਹੋਏ ਸੀਗੇ। ਤੇ ਬਸ ਮੈਂ ਲੱਗੀ ਸਿਲਾਈ ਕਰਨ ਤੇ ਜਦ ਨੂੰ ਆ ਗਏ ਤੇ ਉਹਨਾਂ ਨੂੰ ਚਾਹ ਪਾਣੀ ਦਿੱਤਾ ਤੇ ਕੁਛ ਉਹ ਗੱਲਾਂ ਬਾਤਾਂ ਕਰਨ ਲੱਗ ਗਏ ਭੂਆ ਜੀ ਦੀਆਂ, ਤੇ ਭੂਆ ਜੀ ਵੀ ਨਾਲ ਹੀ ਆਏ ਨੇ। ਅੱਗੇ ਮੈਂ ਤੁਹਾਨੂੰ ਜ਼ਰੂਰ ਮਿਲਾਉਂਗੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਤੇ ਇੱਧਰ ਬਾਹਰ ਬੇਟੀ ਦੇ ਰਹੀ ਸੀ ਬੂਟਿਆਂ ਨੂੰ ਪਾਣੀ। ਬੂਟਿਆਂ ਦਾ ਮੈਂ 4 ਤੋਂ 5 ਜਿਹੜੇ ਹੈਗੇ ਨੇ ਲੈ ਕੇ ਲਗਾ ਰੱਖੇ ਨੇ, ਪਰ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈਗੀ। ਤੇ ਇੱਕ ਮੈਂ ਲਗਾਇਆ ਹੋਇਆ ਇਹ ਕੜੀ ਪੱਤੇ ਦਾ ਬੂਟਾ, ਇੱਕ ਮੋਰ ਪੰਖੀ ਤੇ ਇੱਕ ਪੌਮ ਕਹਿ ਦਿੰਦੇ ਆ ਹਨਾ ਜਿਹਨੂੰ, ਤੇ ਇੱਕ ਗੁਲਾਬ। ਇਹ ਚਾਰ ਪੰਜ ਬੂਟੇ ਮੈਂ ਲੈ ਕੇ ਲਗਾਏ ਹੋਏ ਨੇਗੇ। ਇੱਕ ਦੋ ਪਾਪਾ ਜੀਆਂ ਨੇ ਬਾਹਰੋਂ ਲਿਆ ਕੇ ਲਾਏ ਹੋਏ ਨੇ ਆਪ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ ਹੈਗਾ। ਤੇ ਆਪਣੇ ਇੱਥੇ ਫਰਸ਼ ਲੱਗ ਜੇ, ਫਿਰ ਮੇਰੀ ਸਲਾਹ ਵੀ ਮੈਂ ਸੋਹਣੇ ਸੋਹਣੇ ਗਮਲੇ ਐਨ ਚੰਗੀ ਤਰ੍ਹਾਂ ਟਿਕਾ ਕੇ ਰੱਖੂੰ। ਸ਼ੌਂਕ ਮੈਨੂੰ ਬਹੁਤ ਆ, ਬਸ ਥੋੜ੍ਹਾ ਜਿਹਾ ਜਗ੍ਹਾ ਦਾ ਕਰਕੇ ਆਪਣੇ ਹੋ ਜਾਂਦਾ ਵੀ ਜਦੋਂ ਫਰਸ਼ ਪੱਟਿਆ ਸਾਰੇ ਬੂਟੇ ਇੱਧਰ ਉੱਧਰ ਰੱਖਣੇ ਪਏ ਹਨਾ। ਤੇ ਬਸ ਅੱਗੇ ਆ ਗਈ ਜੀ ਵੀਡੀਓ ਸ਼ਾਮ ਦੇ ਟਾਈਮ ਜੀ, ਥੋੜ੍ਹੀ ਜਿਹੀ ਵੀਡੀਓ ਮੈਂ ਲਈ ਹੈਗੀ ਇਹ। ਤੇ ਬਸ ਅੱਗੇ ਨੈਕਸਟ ਮਾਰਨਿੰਗ ਤੋਂ ਮੈਂ ਕਰੂੰਗੀ ਸ਼ੁਰੂ, ਕਿਉਂਕਿ ਸ਼ਾਮ ਨੂੰ ਗਰਮੀ ਬਹੁਤ ਸੀ। ਜਿੰਨੀ ਕੁ ਵੀਡੀਓ ਮੇਰੇ ਤੋਂ ਲਈ ਗਈ ਮੈਂ ਉਨੀ ਕੁ ਲਈ ਹੈ, ਕਿਉਂਕਿ ਬੱਚੇ ਨੂਰ ਨੂੰ ਨਾ ਟਿਕਾਉਣ ਲਈ ਫੋਨ ਚਾਹੀਦਾ ਹੁੰਦਾ, ਨਹੀਂ ਤਾਂ ਉਹ ਬਾਹਰ ਫਿਰਦੀ ਹੈ, ਬਹੁਤ ਜ਼ਿਆਦਾ ਚੌੜ ਕਰਨ ਲੱਗ ਗਈ ਹੁਣ ਉਹ। ਥੋੜ੍ਹਾ ਟਾਈਮ ਉਹਨੂੰ ਮੈਂ ਫੋਨ ਦਿੱਤਾ ਸੀ, ਮੈਂ ਚੱਲ 2 ਮਿੰਟ ਆਰਾਮ ਕਰ ਲਊ, ਤੇ ਪਹਿਲਾਂ ਉਹ ਲੱਗ ਗਈ ਸੀਗੀ ਉਹਦਾ ਪੜ੍ਹਾਈ ਕਰਨ। ਲਓ ਜੀ, ਇੱਥੇ ਮੈਂ ਰੱਖਤੀ ਸੀ ਮੂੰਗੀ ਮਸਰੀ ਦੀ ਦਾਲ ਬਣਨੀ।
ਕੀ ਕਰਨਾ? ਤੇਰੇ ਨਾਲ ਖੇਡਣਾ। ਦੀਦੀ ਨੂੰ ਲਾ ਲਾ ਬੇਟਾ।
ਦੀਦੀ ਖੇਡ ਲਓ ਨੂਰ ਨਾਲ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਵੇਰ ਦਾ ਟਾਈਮ ਹੋ ਗਿਆ ਤਕਰੀਬਨ 7:30, 7:45 ਹੋ ਗਏ। ਇਹਨਾਂ ਦੇ ਪਾਪਾ ਚਲੇ ਗਏ ਨੇ ਸ਼ੌਪ ਤੇ ਜਲਦੀ, ਤੇ ਕੰਮ ਦੇਣਾ ਸੀ ਉਹਨਾਂ ਦਾ। ਰਾਤੀ ਵੀ ਹਨੇਰੇ ਆਏ ਵਿਚਾਰੇ ਉਹ, ਤਕਰੀਬਨ ਉਹਨਾਂ ਨੂੰ ਵੱਜ ਗਏ ਸੀ ਰਾਤ 11:30, ਤੇ ਬਸ ਉਹ ਜਲਦੀ ਚਲੇ ਗਏ ਸੁਬਾਹ। ਤੇ ਮੈਂ ਲੱਗਿਆ ਹੁਣ ਸਬਜ਼ੀ ਬਣਾਉਣ। ਸਬਜ਼ੀ ਅੱਜ ਕੋਈ ਸਵੇਰੇ ਹੈ ਨਹੀਂ ਸੀ, ਤੇ ਰਾਤ ਬਣਾਈ ਸੀ ਆਪਾਂ ਨੇ ਮੂੰਗੀ ਮਸਰੀ, ਤੇ ਬਸ ਹੁਣ ਬਣਾ ਲਈਏ ਰੋਟੀ, ਨਾਲੇ ਉਹਨਾਂ ਦੀ ਭੇਜ ਦਾਂਗੇ ਤੇ ਨਾਲੇ ਆਪਾਂ ਸਾਰੇ ਜਾਣੇ ਖਾ ਲਾਂਗੇ। ਤੇ ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਹਿਲਾਂ ਆਪਾਂ ਬਣਾਉਣੇ ਆ ਦਾਲ ਪਾਣੀ, ਸਬਜ਼ੀ ਦਾ ਕੰਮ ਕਰਦੇ ਆ, ਤੇ ਫਿਰ ਆਪਾਂ ਕਰਾਂਗੇ ਹੋਰ ਕਿਸੇ ਕੰਮ ਤੇ।
ਤੇ ਬਾਕੀ ਬੱਚੇ ਘਰ ਹੀ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਹੋ ਗਈਆਂ ਨੇ ਛੁੱਟੀਆਂ। ਤੇ ਬਸ ਜੀ ਆਪਾਂ ਲੱਗਦੇ ਸਬਜ਼ੀ ਬਣਾਉਣ। ਬੇਟੀ ਨੇ ਲਗਾਇਆ ਅੱਜ ਝਾੜੂ ਪੋਚਾ ਵੀ ਹੁਣ ਉਹੀ ਲਗਾਊ, ਉਹਦੀ ਡਿਊਟੀ ਆ। ਤੇ ਮੈਂ ਕਿਹਾ ਮੈਂ ਇਕੱਲਾ ਕਿਚਨ ਦਾ ਕੰਮ ਕਰਨਾ ਤੇ ਕੱਪੜੇ ਵਗੈਰਾ ਮੈਂ ਧੋਂ। ਬਾਹਰਲੀ ਸਾਈਡ ਆਪਾਂ ਝਾੜੂ ਲਗਾਇਆ ਤੇ ਬਸ ਹੁਣ ਆਪਾਂ ਸਬਜ਼ੀ ਪਾਣੀ ਦਾ ਕਰ ਲਈਏ। ਨਾਲੇ ਆਏ ਹੋਏ ਨੇ ਭੂਆ ਜੀ ਤੇ ਉਹ ਖਾ ਲੈਣਗੇ ਰੋਟੀ, ਨਾਲੇ ਆਪਾਂ ਖਾ ਲਾਂਗੇ ਸਾਰੇ। ਚਲੋ ਜੀ, ਆਪਾਂ ਪਹਿਲਾਂ ਸਬਜ਼ੀ ਵਗੈਰਾ ਬਣਾ ਲਈਏ।
ਹਾਂਜੀ, ਇੱਥੇ ਬਸ ਹੈਗੀ ਆ ਵੀਡੀਓ ਨੈਕਸਟ ਮਾਰਨਿੰਗ ਤੇ ਆਈ ਸੀ, ਤੇ ਅੱਗੇ ਬਸ ਮੈਂ ਲੱਗੀ ਸੀ ਸਬਜ਼ੀ ਵਗੈਰਾ ਬਣਾਉਣ। ਸਬਜ਼ੀ ਮੈਂ ਕੱਟ ਲਈ ਸੀ। ਤੇ ਅੱਜ ਸੁਬਾਹ ਉੱਠਣ ਸਾਰ ਬਸ ਇਹਨਾਂ ਦੇ ਪਾਪਾ ਕਹਿੰਦੇ ਛੇਤੀ ਛੇਤੀ ਬਸ ਮੈਂ ਤਿਆਰ ਹੋਣਾ, ਮੈਨੂੰ ਕੱਪੜੇ ਵਗੈਰਾ ਦੇ ਦਿਓ, ਹੈ ਨਾ। ਤਕਰੀਬਨ ਉਹ 5:30, 6 ਵਜੇ ਨਾਲ ਦੁਕਾਨ 'ਤੇ, ਸ਼ੋਪ 'ਤੇ ਚਲੇ ਗਏ ਸੀਗੇ ਆਪਣਾ ਉਹ। ਤੇ ਕੰਮ ਦੀ ਸੱਚੀ ਬਹੁਤ ਜ਼ਿਆਦਾ ਖਿੱਚ ਹੋ ਰਹੀ ਹੈ ਤੇ ਬਾਕੀ ਕੁਛ ਗਰਮੀ ਦਾ ਕਰਕੇ, ਹੈ ਨਾ। ਤੇ ਤੁਹਾਨੂੰ ਵੀ ਪਤਾ ਨਾ, ਜਿਵੇਂ ਜਦੋਂ 10 11 ਤੋਂ ਟਾਈਮ ਜਿਹੜਾ ਉੱਪਰ ਹੋ ਜਾਂਦਾ, ਗਰਮੀ ਹੋ ਜਾਂਦੀ ਹੈ ਨਾ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬਾਹਰ ਨਿਕਲਣ ਨੂੰ ਵੀ ਨਹੀਂ ਦਿਲ ਕਰਦਾ, ਕੰਮ ਤਾਂ ਦੂਰ ਦੀ ਗੱਲ ਹੈ ਨਾ। ਤੇ ਇਸ ਕਰਕੇ ਨਾ ਜਲਦੀ ਚਲੇ ਗਏ ਸੀ। ਕਹਿੰਦੇ ਨਾ ਦਿਨੇ ਕੰਮ ਨਹੀਂ ਖਤਮ ਹੁੰਦਾ, ਵੀ ਜਾਂ ਤਾਂ ਸ਼ਾਮ ਨੂੰ ਹੁੰਦਾ ਜਾਂ ਫਿਰ ਸਵੇਰੇ। ਕਰਨਾ ਤਾਂ ਪੈਂਦਾ ਨਾ ਦਿਨੇ ਵੀ, ਤੁਹਾਨੂੰ ਪਤਾ, ਪਰ ਜਿਹੜੀ ਕੰਮ ਨਿਬੜਨ ਵਾਲੀ ਗੱਲ ਆ ਨਾ, ਉਹ ਨਹੀਂ ਹੁੰਦਾ ਹੈਗਾ ਵੀ ਗਰਮੀ ਦੇ ਵਿੱਚ ਪਸੀਨਾ ਪੀਂਦੇ ਪੀਂਦੇ ਪਾਣੀ ਵਗੈਰਾ 2 ਮਿੰਟ ਬਹਿ ਗਏ, ਹੈ ਨਾ, ਇਹ ਚੀਜ਼ ਹੁੰਦੀ ਰਹਿੰਦੀ ਹੈਗੀ। ਤੇ ਇਸ ਲਈ ਸੁਬਾਹ ਉਹ ਜਲਦੀ ਚਲੇ ਗਏ ਸੀ। ਕਹਿੰਦਾ ਜਿੰਨਾ ਮੈਂ ਸਵੇਰੇ ਜਲਦੀ ਚਲੇ ਜਾਵਾਂ ਨਾ, ਉਨਾ ਵਧੀਆ ਕੰਮ ਵੀ ਖਤਮ ਹੋਣਾ ਗਾ। ਤੇ ਰੋਟੀ ਕਹਿੰਦੇ ਤੁਸੀਂ ਵੀ ਚਲੋ ਬਾਅਦ 'ਚ ਬਣਾ ਕੇ ਮੇਰੀ ਭੇਜ ਦਿਓ, ਹੈ ਨਾ। ਸਬਜ਼ੀ ਨਹੀਂ ਹੈਗੀ ਸੀ ਪਹਿਲਾਂ ਤਾਂ ਮੈਥੋਂ, ਤੇ ਸਬਜ਼ੀ ਵਗੈਰਾ ਮੰਗਵਾਈ ਪਾਪਾ ਜੀ ਤੋਂ, ਹੈ ਨਾ। ਤੇ ਬਾਜ਼ਾਰ ਇਹਨਾਂ ਦੇ ਪਾਪਾ ਤੋਂ ਨਾ ਬਹੁਤ ਜ਼ਿਆਦਾ ਘੱਟ ਜਾਇਆ ਜਾਂਦਾ ਹੁਣ ਸੀਜ਼ਨ ਦਾ ਕਰਕੇ, ਥੋੜ੍ਹੇ ਜਿਹੇ ਇੱਧਰ ਰਹਿ ਜਾਂਦੇ ਆ ਬਾਜ਼ਾਰ ਤੋਂ ਜਿਹੜੀ ਸ਼ੋਪ ਆ ਨਾ। ਬਾਕੀ ਇੱਦਾਂ ਹੋ ਜਾਂਦਾ, ਕਹਿੰਦੇ ਸਪੈਸ਼ਲ ਮੈਨੂੰ ਜਾਣਾ ਔਖਾ ਨਾ ਇਕੱਲੀ ਸਬਜ਼ੀ ਲਈ ਵੀ, ਹੈ ਨਾ, ਕੰਮ ਛੱਡ ਕੇ ਮੇਰੇ ਤੋਂ ਜਾ ਨਹੀਂ ਹੁੰਦਾ ਹੈਗਾ। ਤੇ ਹੁਣ ਦੇਖਦੇ ਆ, ਕਹਿੰਦੇ ਸੀ, ਕਹਿੰਦੇ ਇੱਕ ਅੱਧਾ ਦਿਨ ਜਾਊਂ ਵਿੱਚ ਦੀ ਵੀ ਉਹਨਾਂ ਨੂੰ 2-4 ਦਿਨਾਂ ਦੀਆਂ ਮੈਂ ਇੱਕ ਵਾਰ ਇਕੱਠੀਆਂ ਸਬਜ਼ੀਆਂ ਮੰਗਵਾ ਲੈਂਦੀ ਹਾਂ। ਬਾਕੀ ਹੁਣ ਫਰਿੱਜ 'ਚ ਰੱਖੀਆਂ ਜਾਂਦੀਆਂ ਨੇ, ਹੈ ਨਾ, ਜਦੋਂ ਆਪਾਂ ਰੱਖ ਦਿੰਦੇ ਹਾਂ ਵੀ 2-4 ਦਿਨ ਚਲੋ ਵਧੀਆ ਲੰਘ ਜਾਂਦੇ। ਵਿੱਚ ਦੀ ਆਪਾਂ ਸੁੱਕੀਆਂ ਦਾਲਾਂ ਵਗੈਰਾ ਬਣਾ ਲੈਂਦੇ ਹਾਂ, ਹੈ ਨਾ, ਉਹਦੇ ਨਾਲ ਜਿਹੜਾ ਆਪਣਾ ਵੀ ਥੋੜ੍ਹਾ ਜਿਹਾ ਉਹ ਵੀ ਹੋ ਜਾਂਦਾ ਵੀ ਲਗਾਤਾਰ ਜਿਹੜੀਆਂ ਆਪਣੀਆਂ ਹਰੀਆਂ ਸਬਜ਼ੀਆਂ ਨੇ ਉਹ ਵੀ ਨਹੀਂ ਖਾਧੀਆਂ ਜਾਂਦੀਆਂ, ਵਿੱਚ ਦੀ ਥੋੜ੍ਹਾ ਜਿਹਾ ਆਪਾਂ ਚੇਂਜ ਕਰ ਲੈਂਦੇ ਹਾਂ। ਤੇ ਬਸ ਇੱਥੇ ਬਣਾਏ ਸੀ ਆਪਾਂ ਨੇ ਟਿੰਡੋ ਕੱਟ ਕੇ, ਬਸ ਮੈਂ ਲੱਗ ਗਈ ਸੀਗੀ ਤੜਕਾ ਲਗਾਉਣ।
ਤੇ ਤੜਕਾ ਵਗੈਰਾ ਲਗਾ ਕੇ ਬਸ ਨਾਲ ਦੀ ਨਾਲ ਮੈਂ ਇੱਥੇ ਆਟਾ ਵੀ ਨਾਲ ਹੀ ਛਾਣ ਲਿਆਈ ਸੀ, ਕਿਉਂਕਿ ਨਾ ਬੱਚਿਆਂ ਨੂੰ ਭੁੱਖ ਲੱਗੀ ਪਈ ਸੀ। ਟਾਈਮ ਇੱਥੇ 8, 8:30 ਦਾ ਹੋ ਗਿਆ ਸੀਗਾ। ਮੈਂ ਪਹਿਲਾਂ ਕੱਪੜੇ ਵਗੈਰਾ ਚੱਕੇ, ਬਿਸਤਰੇ ਵਗੈਰਾ ਬਾਹਰ ਝਾੜੂ ਵਗੈਰਾ ਲਗਾ ਕੇ ਆਂਦਾ ਤੇ ਬਾਕੀ ਥੋੜ੍ਹੇ ਮੋਟੇ ਹੋਰ ਕੰਮ ਕਰਨ ਲੱਗ ਗਈ, ਹੈ ਨਾ। ਤੇ ਬੇਟੀ ਨੇ ਝਾੜੂ ਵਗੈਰਾ ਬੇਟੀ ਨੇ ਲਗਵਾਇਆ ਸੀ, ਹੈ ਨਾ। ਛੁੱਟੀਆਂ ਬੱਚਿਆਂ ਨੂੰ ਹੋ ਗਈਆਂ ਤਕਰੀਬਨ, ਮੈਨੂੰ ਲੱਗਦਾ ਸਾਰੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ। ਗਰਮੀ ਵੀ ਸੱਚੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਲਈ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਔਖਾ, ਸਵੇਰੇ ਜਾਣਾ, ਦੁਪਹਿਰੇ ਆਉਣਾ ਵਿਚਾਰਿਆਂ ਨੂੰ। ਤੇ ਬਾਕੀ ਨਾ ਬਿਮਾਰ ਹੋਣ ਦਾ ਵੀ ਡਰ ਹੋ ਜਾਂਦਾ ਨਾ, ਦੁੱਗਣਾ ਕੰਮ ਵੱਧ ਜਾਂਦਾ ਜਦੋਂ ਬੱਚੇ ਬਿਮਾਰ ਹੋ ਜਾਣ। ਤੇ ਬਸ ਬੱਚੇ ਆਪਦਾ ਲੱਗੇ ਹੋਏ ਸੀਗੇ ਉੱਧਰ, ਨਹਾਉਣ ਨੂਣ ਲੱਗੇ ਹੋਏ ਸੀ ਤੇ ਬੇਟੀ ਨੇ ਮੇਰੇ ਨੇ, ਵੱਡੀ ਨੇ ਕਰਵਾਈ ਸੀ ਅੱਜ ਮੇਰੇ ਨਾਲ ਬਹੁਤ ਜ਼ਿਆਦਾ ਹੈਲਪ ਕਰਵਾਈ ਸੀ, ਹੈ ਨਾ। ਤੇ ਲਓ ਜੀ, ਬਸ ਇੱਥੇ ਮੈਂ ਦਾਲ ਸਬਜ਼ੀ ਨੂੰ ਲਗਾਤਾ ਤੜਕਾ। ਤੇ ਇੱਥੇ ਮਤਲਬ ਜੀਰਾ ਵਗੈਰਾ ਨਹੀਂ ਹੈਗਾ ਸੀ, ਮੈਂ ਬਸ ਹਿੰਗ ਏ ਪਾਉਂਗੀ ਸਬਜ਼ੀ ਦੇ ਵਿੱਚ। ਜੀਰਾ ਦੇਖਦੇ ਆਪਾਂ ਹੁਣ ਮੰਗਵਾਵਾਂਗੇ, 2-3 ਦਿਨ ਹੋ ਗਏ ਮੇਰੇ ਤੋਂ ਜੀਰੇ ਬਿਨਾਂ ਸਬਜ਼ੀ ਨਾ ਚੰਗੀ ਜਿਹੀ ਵੀ ਨਹੀਂ ਲੱਗਦੀ ਹੈਗੀ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ, ਹਨਾ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਬਸ ਮੈਂ ਦੇਸੀ ਜਿਹੇ ਤਰੀਕੇ ਨਾਲ ਜਿੱਦਾਂ ਦੀ ਮੇਰੇ ਤੋਂ ਵੀਡੀਓ ਬਣਦੀ ਆ, ਮੈਂ ਉੱਦਾਂ ਦੀ ਬਣਾਉਂਦੀ ਹਾਂ। ਕੁਛ ਆਪਾਂ ਇਹ 'ਚ ਓਵਰ ਨਹੀਂ ਕਰਦੇ, ਹੈ ਨਾ, ਕੁਛ ਓਵਰ ਐਕਟਿੰਗ ਨਹੀਂ ਤੁਹਾਨੂੰ ਦਿਖਾਉਂਦੇ। ਜਿੱਦਾਂ ਦੀ ਮੇਰੇ ਤੋਂ ਬਣਦੀ ਆ, ਜਿੱਦਾਂ ਦੇ ਮੇਰਾ ਡੇਲੀ ਰੂਟੀਨ ਆ, ਜਿੱਦਾਂ ਦੇ ਮੇਰੇ ਕੰਮ ਕਰਨੇ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੈ ਨਾ। ਤੁਸੀਂ ਜ਼ਰੂਰ ਸਾਰੇ ਜਾਣੇ ਸਪੋਰਟ ਕਰਿਓ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਮਸਾਲਾ ਆਪਣਾ ਬਣ ਚੁੱਕਿਆ ਸੀ, ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਮੈਂ ਆਈਡੀਏ ਜਿਹੇ ਨਾਲ ਹੀ ਪਾਉਂਦੀ ਹੁੰਦੀ ਹਾਂ, ਮੈਂ ਇਹ ਨਹੀਂ ਹੈਗਾ ਵੀ ਜਿਵੇਂ 1.5 ਚਮਚਾ ਹੀ ਹਲਦੀ ਪਾਉਣੀ ਆ, ਦੋ, ਬਸ ਮੈਂ ਅੰਦਾਜ਼ੇ ਜਿਹੇ ਨਾਲ ਹੀ, ਸ਼ੁਰੂ ਤੋਂ ਮੈਨੂੰ ਇਹੀ ਉਹ, ਮੈਂ ਅੰਦਾਜ਼ੇ ਜਿਹੇ ਨਾਲ ਹੀ ਪਾਉਂਦੀ ਹਾਂ। ਤੇ ਬਾਕੀ ਸਬਜ਼ੀ ਟੇਸਟੀ ਬਹੁਤ ਬਣਦੀ, ਇਹ ਨਹੀਂ ਹੈਗਾ ਵੀ ਕਦੇ ਘੱਟ ਵੱਧ ਕੋਈ ਚੀਜ਼ ਹੋਊਗੀ। ਤੇ ਥੋੜ੍ਹਾ ਜਿਹਾ ਬਸ ਪਾਣੀ ਪਾ ਕੇ, ਇਹ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰੀ ਹੋਈ ਹੈ, ਇਹ ਨਹੀਂ ਹੈਗਾ ਵੀ ਮੈਂ ਮਸਾਲੇ ਪਾਉਣ ਸਾਰ ਨਾਲ ਦੀ ਨਾਲ ਪਾਣੀ ਨਹੀਂ ਪਾਇਆ ਸੀ, ਥੋੜ੍ਹਾ ਜਿਹਾ ਬਸ ਉਹ ਕੀਤਾ ਸੀਗਾ ਰੈਸਟ ਵਿੱਚ ਦੀ। ਤੇ ਵੀਡੀਓ ਥੋੜ੍ਹੀ ਜਿਹੀ ਤੇਜ਼ ਹੈ ਤੇ ਬਾਕੀ ਥੋੜ੍ਹੀ ਜਿਹੀ ਤੁਹਾਨੂੰ ਪਤਾ ਕੱਟ ਵੀ ਕਰਨੀ ਪੈਂਦੀ ਆ, ਹੈ ਨਾ। ਤੇ ਲਓ ਜੀ, ਆਪਾਂ ਨੇ ਟਿੰਡੋ ਵਗੈਰਾ ਧੋ ਕੇ ਪਾਤੀਆਂ ਨੇ ਵਿੱਚ, ਮਸਾਲੇ ਦੇ ਵਿੱਚ ਰਿੱਝ ਜੂਗੀ ਸਬਜ਼ੀ। ਤੇ ਆਟਾ ਵਗੈਰਾ ਆਪਾਂ ਨੇ ਗੁੰਨਤਾ। ਹੁਣ ਜਿਹੜੇ ਕੁਛ ਮੇਰੇ ਦੋ ਚਾਰ ਬਰਤਨ ਨੇ, ਮੈਂ ਉਹ ਵੀ ਨਾਲ ਦੀ ਨਾਲ ਹੀ ਕਰ ਦੂੰਗੀ ਇੱਥੇ ਸਾਫ਼। ਤੇ ਜਦੋਂ ਆਪਾਂ ਨਾਲ ਦੀ ਨਾਲ ਬਰਤਨ ਸਾਫ਼ ਕਰੀ ਜਾਈਏ ਨਾ, ਕਿਚਨ ਦੇ ਵਿੱਚ ਖਲਾਰਾ ਨਹੀਂ ਪੈਂਦਾ। ਪਰ ਜਦੋਂ ਮੇਰੇ ਕੰਮ ਦੀ ਖਿੱਚ ਹੋਵੇ, ਜਿਵੇਂ ਕਿ ਸਵੇਰੇ, ਤੁਹਾਨੂੰ ਵੀ ਪਤਾ ਹੈ ਨਾ, ਸਾਰੀਆਂ ਮੇਰੀਆਂ ਭੈਣਾਂ ਦੇ ਘਰ ਇੱਦਾਂ ਹੀ ਹੁੰਦਾ ਹੋਣਾ, ਤੇ ਉਦੋਂ ਮੇਰੇ ਬਰਤਨ ਜਿਹੜੇ ਬਹੁਤ ਇਕੱਠੇ ਹੋ ਜਾਂਦੇ ਆ, ਜਦੋਂ ਸ਼ਾਮ ਨੂੰ ਜਾਂ ਫਿਰ ਸ਼ਾਮ ਨੂੰ, ਕਿਉਂਕਿ ਨਾ ਤੁਹਾਨੂੰ ਵੀ
ਦੇਖੋ ਜੀ, ਨੂਰ ਲੱਗਿਆ ਹੋਇਆ ਸਟੱਡੀ ਕਰਨ। ਇਹਦੀ ਹਲੇ ਮੇਰੇ ਤੋਂ ਸਿਲਾਈ ਨਹੀਂ ਲੱਗੀ ਪਿਲੋ ਕਵਰ ਦੀ, ਇਹ ਜਿਹੀ ਉਧੜੀ ਹੈਗੀ। ਤੇ ਇੱਧਰ ਦੇਖੋ, ਮੇਰੇ ਕੱਪੜਿਆਂ ਦਾ ਸਿਲਾਈ ਵਾਲਿਆਂ ਦਾ ਇੰਨਾ ਢੇਰ ਲੱਗਿਆ ਪਿਆ। ਆਹ ਸੂਟ ਦੀ ਸਲਵਾਰ ਸਟਿਚ ਕਰਕੇ ਰੱਖੀ ਪਈ ਆ। ਕਿੰਨੇ ਹੀ ਕੱਪੜੇ ਨੇ ਇਹਦੇ ਵਿੱਚ ਜਿਹੜੇ ਸਿਲਾਈ ਵਾਲੇ ਨੇ।
ਆਹ ਦੇਖੋ, ਸਾਰੇ ਇਹ ਸਿਲਾਈ ਵਾਲੇ ਸੂਟ ਨੇਗੇ। ਲਿਖ ਲਈ, ਅੱਜ ਮੈਂ ਲੱਗਣਾ ਸਿਲਾਈ ਤੇ।
ਇੱਕ ਮੈਂ ਵੀ ਚਾਲਾ ਕਰ ਲਿਆ।
ਓਕੇ, ਹੋਰ ਕੁਛ? ਲਓ ਜੀ, ਨੂਰ ਕਰ ਰਿਹਾ ਆਪਣਾ ਸਟੱਡੀ। ਨੂਰ ਨੇ ਆਪਣਾ ਕੰਮ ਸ਼ੁਰੂ ਕਰਤਾ ਛੁੱਟੀਆਂ ਦਾ। ਹਾਂ, ਬਰਫ਼ ਬੇਟੇ ਹੈ। ਲਓ ਜੀ, ਹੁਣ ਜੱਸ, ਜੱਸ ਠੀਕ ਹੋ ਕੇ ਬਹਿ ਜਾ ਨਾ, ਪਿੱਛੇ ਨੂੰ ਗਿਰ ਜਾਏਗਾ। ਇਹਨਾਂ ਨੇ ਕਰ ਲਈ ਸਟੱਡੀ। ਤੇ ਇੱਧਰ ਦੇਖੋ, ਆਪਣੀ ਵੱਡੀ ਬੇਟੀ ਨੇ ਸਾਰੀ ਸਫਾਈ ਕਰਤੀ। ਮੇਰਾ ਇੰਨਾ ਕੰਮ ਸੌਖਾ ਕਰਤਾ। ਸੱਚੀ ਬੇਟੀਆਂ ਦਾ ਸਹਾਰਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਆਹ ਦੇਖੋ, ਸਾਰੀ ਸਫਾਈ ਅੱਜ ਉਹਨੇ ਕਰੀ ਆ, ਝਾੜੂ ਲਾ ਕੇ ਪੋਚਾ ਲਾਤਾ ਉਹਨੇ ਸਾਰੇ ਕਿਤੇ। ਹਾਂ। ਤੇ ਧੁੱਪ ਤੁਹਾਨੂੰ ਮੈਂ ਦਿਖਾਵਾਂ ਬਾਹਰ, ਕਿੰਨੀ ਧੁੱਪ ਹੋਈ ਪਈ ਆ, ਕਿੰਨੀ ਧੁੱਪ ਚੜ੍ਹ ਗਈ। ਜ਼ੋਰ ਲੱਗ ਗਿਆ। ਬੱਚੇ ਖੜ੍ਹੇ ਨੇ ਬਾਹਰੇ। ਇਹ ਆਪਣਾ ਆਟਾ ਲਿਆਏ ਸੀ ਪਿਹਾ ਕੇ ਰਾਤ, ਇਹਨੂੰ ਮੈਂ ਪਾਉਣਾ ਹਲੇ ਢੋਲੀ ਦੇ ਵਿੱਚ। ਰਾਤ ਲੈ ਕੇ ਆਏ ਸੀਗੇ ਪਾਪਾ ਜੀ, ਹਲੇ ਢੋਲੀ 'ਚ ਵੀ ਨਹੀਂ ਪਾਇਆ ਇਹ। ਤੇ ਬਸ ਹੁਣ ਆਪਣੀ ਇੱਧਰ ਸਬਜ਼ੀ ਲੱਗੀ ਆ ਬਣਨ ਤੇ ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ। ਥੋੜ੍ਹੇ ਜਿਹੇ ਭਾਂਡੇ ਸੀ, ਆਪਾਂ ਉਹ ਵੀ ਸਾਫ਼ ਕਰਤੇ ਸਾਰੇ। ਬਸ ਹੁਣ ਆਪਾਂ ਸਬਜ਼ੀ ਬਣ ਜੇ, ਨਾਲ ਦੀ ਨਾਲ ਆਪਾਂ ਬਣਾ ਲਈਏ ਰੋਟੀ। ਸਬਜ਼ੀ ਬਸ ਆਪਣੀ ਬਣਨੇ ਵਾਲੀ ਹੈ, ਵਿੱਚ ਹੀ ਪਈ ਆ ਆਲਮੋਸਟ। ਬਸ ਮਾੜਾ ਜਿਹਾ ਸੇਕ ਹੋਰ ਲੱਗ ਜੇ, ਫਿਰ ਆਪਾਂ ਰੋਟੀ ਬਣਾ ਲਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਬਸ ਹੁਣ ਰੋਟੀ ਬਣਾ ਲਈਏ। ਬੱਚੇ ਕਰ ਰਹੇ ਨੇ ਵੇਟ ਤੇ ਉੱਧਰ ਪਾਪਾ ਜੀ ਵੀ ਬੈਠੇ ਨੇ। ਪਾਪਾ ਜੀ ਤਾਂ ਪੈ ਹੀ ਗਏ ਉਡੀਕਦੇ ਉਡੀਕਦੇ। ਹਾਂਜੀ, ਇੱਥੇ ਮੈਂ ਤੁਹਾਨੂੰ ਕੰਮ ਦੇਖੋ ਸਾਰੇ ਦਿਖਾਈ ਦਿੱਤੇ। ਆਲਮੋਸਟ ਆਪਣੇ ਸਾਰੇ ਕੰਮ ਖਤਮ ਹੋ ਗਏ ਸੀ। ਬੱਚਿਆਂ ਦੀ, ਬੇਟੀ ਦੀ ਸੱਚੀ ਬਹੁਤ ਜ਼ਿਆਦਾ ਹੈਲਪ ਕਰਵਾਉਂਦੀਆਂ ਮੇਰੇ ਨਾਲ ਬੇਟੀਆਂ। ਅਤੇ ਮੈਨੂੰ ਲੱਗਦਾ ਸਾਰੀਆਂ ਬੇਟੀਆਂ ਇੱਦਾਂ ਦੀਆਂ ਹੋਣਗੀਆਂ ਹੈ ਨਾ, ਜਿਹੜੇ ਮਾਵਾਂ ਦੀ ਹਰ ਦੁੱਖ ਸੁੱਖ ਸਮਝਦੀਆਂ ਨੇ। ਜਦੋਂ ਉਹਨਾਂ ਨੂੰ ਹੁਣ ਪਤਾ ਵੀ ਜਿਵੇਂ ਕਿ ਹੁਣ ਹੈ ਨਾ, ਜਿਵੇਂ ਛੁੱਟੀਆਂ ਆ ਗਈਆਂ ਹੈ ਨਾ, ਅਤੇ ਵੀ ਚਲੋ ਅਸੀਂ ਘਰੇ ਹੁੰਦੇ ਹਾਂ, ਕਹਿੰਦੇ ਮੰਮਾ ਅਸੀਂ ਦਿਨੇ ਦਿਨੇ ਪੜ੍ਹ ਲਿਆ ਕਰਾਂਗੇ, ਵੀ ਸੁਬਾਹ ਸ਼ਾਮ ਤੁਹਾਡੇ ਨਾਲ ਜਿੰਨਾ ਹੋਇਆ ਕਰੂ ਅਸੀਂ ਜ਼ਰੂਰ ਕੰਮ ਕਰਵਾਇਆ ਕਰਾਂਗੇ। ਬਹੁਤ ਤਰਸ ਮੰਨਦੀਆਂ ਨੇ ਮੇਰੀਆਂ ਬੇਟੀਆਂ ਦਾ ਨਾ, ਬਹੁਤ ਵਧੀਆ। ਆਪਾਂ ਕਹਿੰਦੇ ਹਾਂ ਵੀ ਨੇਚਰ ਬਹੁਤ ਜ਼ਿਆਦਾ ਵਧੀਆ। ਜਿਵੇਂ ਅੱਜ ਕੱਲ੍ਹ ਬੱਚੇ ਜਿਹੜੇ ਹੋਰ ਕੰਮਾਂ ਨੂੰ ਹੱਥ ਨਹੀਂ ਲਾਉਂਦੇ ਨਾ, ਪੜ੍ਹਾਈ ਦਾ ਹੁੰਦਾ ਹੈ ਨਾ, ਹੁੰਦਾ ਵੀ ਆ ਅਤੇ ਪੜ੍ਹਾਈ ਦਾ ਤਾਂ ਵੈਸੇ ਇਹਨਾਂ ਨੂੰ ਵੀ ਆ, ਪਰ ਜਿਹੜਾ ਇਹ ਮੇਰਾ ਕੰਮ ਆ ਸਮਝਦੀਆਂ ਨੇ ਵੀ ਮੰਮਾ ਕਹਿੰਦੇ ਤੁਸੀਂ ਸਾਡੇ ਨਾਲ ਨਾਲ ਤੁਸੀਂ ਸਾਰੇ ਜਿਹੜੇ ਕੰਮ ਨੇ ਕਰਦੇ ਹੋਗੇ, ਜਿਵੇਂ ਸਿਲਾਈ ਦਾ ਵੀ ਲਾ ਲਓ ਹੈ ਨਾ, ਵੀ ਉੱਧਰਲਾ ਕੰਮ ਵੀ ਸਾਰਾ ਮੇਰੇ ਨਾਲ ਮੇਰੀਆਂ ਬੇਟੀਆਂ ਕਰਵਾਉਂਦੀਆਂ ਨੇਗੀਆਂ।
ਤੇ ਚਲੋ ਜੀ, ਇੱਥੇ ਬਸ ਆਪਾਂ ਨੇ ਲੱਗ ਗਏ ਸੀ ਰੋਟੀ ਬਣਾਉਣ, ਕਿਉਂਕਿ ਸਾਹਿਬ ਜੀ ਦਾ ਭੇਜਣਾ ਸੀ ਟਿਫਨ। ਤੇ ਬਸ ਟਿਫਨ ਮੈਂ ਨਾ ਪੈਕ ਕਰਕੇ ਰੱਖਤਾ ਹੋਇਆ ਕਿ ਮੈਂ ਦੂਜੇ ਬੇਟੇ ਨੂੰ ਕਹਿ ਤਾ ਹੈ ਨਾ, ਮੈਂ ਕਿਹਾ ਚਲੋ ਤੁਸੀਂ ਜਾਂਦੇ ਹੋਏ ਟਿਫਨ ਲੈ ਜਿਓ। ਤੇ ਨਾਲੇ ਉਹਨਾਂ ਨੇ ਕੁਛ ਹੋਰ ਸਮਾਨ ਮੰਗਾਇਆ ਸੀ ਸ਼ੋਪ ਦਾ, ਕਹਿੰਦੇ ਨਾਲੇ ਨਾਲ ਉਹ ਭੇਜ ਦਿਓ। ਤੇ ਹੋਇਆ ਕਿ ਜਦੋਂ ਮੈਂ ਟਿਫਨ ਵਗੈਰਾ ਪੈਕ ਕਰਕੇ ਐਨ ਰੱਖਤਾ, 5-4 ਮਿੰਟ ਹੀ ਰੱਖਿਆ ਸ਼ਾਇਦ, ਜਦ ਨੂੰ ਉਹ ਆਪ ਹੀ ਆ ਗਏ ਲੈਣ। ਕਹਿੰਦੇ ਮੈਨੂੰ ਜਿਹੜਾ ਉਹਨਾਂ ਨੇ ਸਮਾਨ ਚਾਹੀਦਾ ਸੀ, ਕਹਿੰਦੇ ਮੈਨੂੰ ਜ਼ਰੂਰੀ ਸੀਗਾ, ਉਹ ਮੈਨੂੰ ਆਪ ਨੂੰ ਹੀ ਆਉਣਾ ਪਿਆ, ਕਹਿੰਦੇ ਮੈਂ ਵੇਟ ਨਹੀਂ ਸੀ ਕਰ ਸਕਦਾ। ਤੇ ਨਾਲ ਹੀ ਫਿਰ ਉਹ ਟਿਫਨ ਲੈ ਗਏ ਆਪਦਾ। ਰੋਟੀ ਨੂੰ ਕਿਹਾ, ਕਹਿੰਦੇ ਨਹੀਂ ਰੋਟੀ ਤਾਂ ਬਸ ਹੈ ਨਾ। ਤੇ ਕਹਿੰਦੇ ਕੰਮ ਖੜ੍ਹਾ ਸ਼ੋਪ 'ਤੇ, ਵੀ ਰੋਟੀ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ ਰੋਟੀ ਖਾਣ ਦਾ। ਸੱਚੀ ਹੈ ਨਾ, ਦੇਖੋ ਕਿੰਨਾ ਜ਼ਿਆਦਾ ਹੁੰਦਾ ਨਾ, ਆਪਾਂ ਬੱਚਿਆਂ ਲਈ ਕਿੰਨਾ ਉਹ ਕਰਦੇ ਹਾਂ ਨਾ, ਪਰ ਜਿਹੜੇ ਬੱਚੇ ਅੱਜ ਕੱਲ੍ਹ ਹੈ ਨਾ, ਜਿਵੇਂ ਕਿ ਚੱਲਿਆ ਹੋਇਆ ਵੀ ਜਿਵੇਂ ਮਾਂ ਪਿਓ ਨੂੰ ਨਹੀਂ ਪੁੱਛਦੇ ਹੈਗੇ, ਤੇ ਬੱਚੇ ਦੇਖੋ ਨਾ ਆਪਾਂ ਕਿਵੇਂ ਪਾਲਦੇ ਹਾਂ ਉਹਨਾਂ ਨੂੰ, ਪੜ੍ਹਾਉਂਦੇ ਲਿਖਾਉਂਦੇ ਹਾਂ, ਜਦੋਂ ਆਪਣਾ ਵੇਲਾ ਆਉਂਦਾ ਅੱਗੇ ਤੇ ਬੱਚੇ ਨਾ ਬਹੁਤ ਜ਼ਿਆਦਾ ਬੱਚੇ ਇੱਦਾਂ ਦੇ ਨੇ ਜਿਹੜੇ ਮਾਂ ਪਿਓ ਨੂੰ ਨਹੀਂ ਪੁੱਛਦੇ ਹੈ ਨਾ। ਤੇ ਉਹ ਚੀਜ਼ ਨੂੰ ਲੈ ਕੇ ਬਹੁਤ ਦੁੱਖ ਹੁੰਦਾ ਜਦੋਂ ਆਪਾਂ ਹੈ ਨਾ ਦੇਖਦੇ ਹਾਂ। ਹੁਣ ਆਪਣੇ ਲਾ ਲਓ ਹੈ ਨਾ ਵੀ ਉਹ ਕਿੱਦਾਂ ਮਿਹਨਤ ਕਰਦੇ ਨੇ ਸਾਰੇ ਹਸਬੈਂਡ, ਸਾਰੇ ਵੀ ਵੀਰ ਹੈ ਨਾ, ਕਿੱਦਾਂ ਮਿਹਨਤ ਕਰਦੇ ਆ ਬੱਚਿਆਂ ਲਈ, ਭੱਜੇ ਫਿਰਦੇ ਇੰਨੀ ਗਰਮੀ ਦੇ ਵਿੱਚ ਲਾ ਲਓ। ਤੇ ਜਦੋਂ ਬੱਚੇ ਅੱਗੇ ਜਾ ਕੇ ਨਹੀਂ ਪੁੱਛਦੇ, ਫਿਰ ਬਹੁਤ ਤਕਲੀਫ ਹੁੰਦੀ ਆ ਹੈ ਨਾ। ਤੇ ਇਹੀ ਜਿਹੜਾ ਆਲੇ ਦੁਆਲੇ ਦਾ ਮਾਹੌਲ ਆ, ਬਹੁਤ ਦੇਖ ਕੇ ਆਪਦੇ ਮਨ ਨੂੰ ਉਹ ਆਉਂਦਾ ਹੈ ਨਾ, ਕਈ ਹੁੰਦਾ ਇੱਦਾਂ ਦਾ ਹੈ ਨਾ, ਆਪਾਂ ਨਾਂ ਨਹੀਂ ਲੈ ਸਕਦੇ ਇਹ ਚੀਜ਼ ਪਿੱਛੇ। ਤੇ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ, ਸਮਝਣਾ ਚਾਹੀਦਾ ਆਪਦੇ ਮਾਂ ਪਿਓ ਨੂੰ ਵੀ ਕਿੱਦਾਂ ਆਪਾਂ ਨੂੰ ਔਖਾ ਨਾਲ ਪਾਲਦੇ ਆ, ਪੜ੍ਹਾਉਂਦੇ ਲਿਖਾਉਂਦੇ ਆ ਹੈ ਨਾ। ਚਲੋ ਜੀ, ਇੱਥੇ ਆਪਣੀ ਰੋਟੀ ਆਪਣੀ ਬਣ ਗਈ, ਆਪਾਂ ਸਾਹਿਬ ਜੀ ਦਾ ਟਿਫਨ ਵੀ ਪੈਕ ਕਰਕੇ ਰੱਖਤਾ। ਹੁਣ ਨਾਲ ਦੀ ਨਾਲ ਮੈਂ ਦਊਂਗੀ ਪਾਪਾ ਜੀ ਨੂੰ ਰੋਟੀ, ਉਹ ਵੀ ਬੈਠੇ ਵੇਟ ਕਰ ਰਹੇ ਨੇ, ਤੁਹਾਨੂੰ ਮੈਂ ਪਹਿਲਾਂ ਦਿਖਾਈ ਨੇ। ਤੇ ਟਾਈਮ ਇੱਥੇ ਬਹੁਤ ਹੋ ਗਿਆ ਸੀ, ਤਕਰੀਬਨ 8:45 ਦਾ ਟਾਈਮ ਹੋਇਆ ਪਿਆ ਸੀਗਾ ਇੱਥੇ। ਤੇ ਲਓ ਜੀ, ਬਸ ਆਪਾਂ ਉਹਨਾਂ ਨੂੰ ਪਾ ਕੇ ਦੇ ਦਾਂਗੇ ਰੋਟੀ, ਉਹ ਵੀ ਆਪਣਾ ਖਾ ਲੈਣਗੇ। ਤੇ ਫਿਰ ਆਪਾਂ ਲੱਗਾਂਗੇ ਹੋਰ ਕੋਈ ਕੰਮ। ਕੰਮ ਤਾਂ ਗਰਮੀ।
ਲਓ ਜੀ, ਪਾਪਾ ਜੀ ਲੱਗ ਗਏ ਨੇ ਰੋਟੀ ਖਾਣ। ਤੇ ਇਹਨਾਂ ਦੇ ਪਾਪਾ ਦਾ ਵੀ ਟਿਫਨ ਪੈਕ ਕਰਕੇ ਰੱਖਤਾ ਆਪਾਂ ਨੇ। ਦੇਖੋ ਇੱਧਰ ਨੂਰ ਆਪਣੀ ਨਹਾ ਕੇ ਆ ਗਈ। ਨੂਰ, ਕੱਪੜੇ ਠੀਕ ਤਾਂ ਕਰ ਲਵਾਂ? ਪਾ ਦੂੰਗੀ, ਪਾ ਦੂੰਗੀ ਸੁਰਮਾ।
ਹਾਂਜੀ, ਇੱਥੇ ਨੂਰ ਲੱਗੀ ਹੋਈ ਆ ਪਾਪਾ ਜੀ ਨਾਲ ਰੋਟੀ ਖਾਣ। ਇਹਦੀ ਇਹ ਆਦਤ ਆ ਨਾ, ਜਦੋਂ ਵੀ ਪਾਪਾ ਜੀ ਰੋਟੀ ਖਾਣੇ ਨੇ, ਇੱਕ ਦੋ ਬੁਰਕੀਆਂ ਨਾਲ ਲੈਣੀਆਂ ਹੁੰਦੀਆਂ ਨੇ। ਬਹੁਤ ਮੋਹ ਲੈਂਦੀ ਆ ਇਹਨਾਂ ਗੱਲਾਂ ਪਿੱਛੇ ਇਹ। ਤੇ ਪਾਪਾ ਜੀ ਨੂੰ ਪੁੱਛੀ, ਖਾਣ ਲੱਗ ਗਏ ਤੁਸੀਂ ਰੋਟੀ? ਫਿਰ ਆਪ ਆ ਕੇ ਇਹਨੇ ਕੋਲੇ ਹੀ ਬਹਿ ਜਾਣਾ, ਪਹਿਲਾਂ ਹੱਥ 'ਚੋਂ ਰੋਟੀ ਲੈ, ਫਿਰ ਮੈਂ ਜਦੋਂ ਕਹਿ ਤਾ ਨਾ, ਫਿਰ ਇਹਨੇ ਦੂਜੀ ਰੋਟੀ ਲੈ ਲਈ। ਤੇ ਲਓ ਜੀ, ਇੱਥੇ ਆ ਗਏ ਭੂਆ ਜੀ, ਉਹ ਵੀ ਲੱਗ ਗਏ ਰੋਟੀ ਖਾਣ। ਮੈਂ ਨਾਲ ਨਾਲ ਉਹਨਾਂ ਦੇ ਗੱਲਾਂ ਕਰ ਰਹੀ ਸੀ, ਮੇਰੀ ਆਦਤ, ਨਾਲ ਨਾਲ ਮੈਂ ਰੋਟੀ ਬਣਾ ਰਹੀ ਸੀ। ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। sat Shri akal ਜੀ ਸਾਰਿਆਂ ਨੂੰ।